ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਬਹੁਤ ਵਧੀਆ ਹੋਵੋਗੇ। ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ ਅੱਜ ਦੇ ਵਲੌਗ 'ਚ। ਵਲੌਗ ਮੈਂ ਜ਼ਿਆਦਾ ਤਾਂ ਨਹੀਂ ਬਣਾਉਂਦੀ, ਮੇਰੀਆਂ ਭੈਣਾਂ ਡਿਮਾਂਡ ਬਹੁਤ ਕਰਦੀਆਂ ਨੇ ਕਿ ਭੈਣੇ ਵਲੌਗ ਬਣਾਇਆ ਕਰੋ, ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਹਨਾ, ਤੇ ਇੱਕ ਆਪਣੇ ਘਰ ਆ ਜਿਹੜਾ ਉਹਦਾ ਇਸ ਪਾਸੇ ਮੂੰਹ ਹੋਣ ਕਰਕੇ ਆਪਣੇ ਛੇ ਸਾਢੇ ਛੇ ਵਜੇ ਦੇ ਨਾਲ ਧੁੱਪ ਜਿਹੜੀ ਹੈਗੀ ਉਹ ਚੜ੍ਹਦੀ ਆ ਜਾਂਦੀ ਆ, ਤਾਂ ਉਦੋਂ ਬਾਅਦ ਵੀਡੀਓ ਬਣਨੀ ਪੋਸੀਬਲ ਹੀ ਨਹੀਂ ਹੈਗੀ। ਤਾਂ ਕਰਕੇ ਵੀ ਆਪਾਂ ਵਲੌਗ ਥੋੜਾ ਅਵੋਇਡ ਕਰਦੇ ਆ। ਬਾਕੀ ਮੈਂ ਕਿਤੇ ਬਾਹਰ ਘੁੰਮਣ ਫਿਰਨ ਨਹੀਂ ਜਾਂਦੀ, ਆਪਾਂ ਸ਼ਾਪਿੰਗਾਂ ਕਰਨ ਨਹੀਂ ਜਾਂਦੇ ਹਨਾ, ਤਾਂ ਵਲੌਗ ਆਪਾਂ ਵਿਖਾਵਾਂਗੇ ਵੀ ਕਿਸ ਚੀਜ਼ ਦਾ। ਤਾਂ ਮੈਨੂੰ ਗੱਲਾਂ ਬਾਤਾਂ ਆਉਂਦੀਆਂ ਨੇ ਤਾਂ ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਮੈਂ ਕੋਸ਼ਿਸ਼ ਕਰਿਆ ਕਰੂੰ ਆਪਾਂ ਦੋ ਚਾਰ ਮਿੰਟ ਵੀ ਡੇਲੀ ਪਾਇਆ ਕਰੀਏ ਆਪਣੀਆਂ ਗੱਲਾਂ ਬਾਤਾਂ। ਤੇ ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਸੋਸ਼ਲ ਮੀਡੀਆ ਜੁਆਇਨ ਕੀਤਾ ਸੀ ਨਾ, ਉਦੋਂ ਮੇਰਾ ਇੱਕ ਸੁਪਨਾ ਸੀਗਾ। ਤੇ ਇਹ ਜਿਹੜੀ ਤੁਸੀਂ ਇੱਧਰਲੀ ਆਪਣੀ ਕੰਧ ਵੇਖ ਰਹੇ ਹੋ, ਤੇ ਮੇਰਾ ਇਹ ਸੁਪਨਾ ਸੀ, ਇਹ ਜਿਹੜੀ ਕੰਧ ਸੀ ਨਾ, ਜਦੋਂ ਆਪਾਂ ਅੱਡ ਹੋਏ ਸੀ, ਕੁਛ ਕੁ ਲੋਕ ਤਾਂ ਹੁੰਦੇ ਨੇ ਹਨਾ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਚਾਂਦੀ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ, ਵੀ ਜਿਹੜੇ ਜਦੋਂ ਅੱਡ ਹੁੰਦੇ ਨੇ ਉਹਨਾਂ ਨੂੰ ਪੰਜ ਪੰਜ ਚਾਰ ਚਾਰ ਲੱਖ ਰੁਪਈਆ ਘਰਦਿਆਂ ਨੇ ਸੇਵ ਕੀਤਾ ਹੁੰਦਾ, ਉਹ ਅੱਡ ਹੋਇਆਂ ਨੂੰ ਦੇ ਦਿੰਦੇ ਨੇ ਵੀ ਚੱਲ ਦੋ ਚਾਰ ਸਾਲ ਤੁਹਾਡੀ ਕਬੀਲਦਾਰੀ ਵਧੀਆ ਚੱਲ ਜੂਗੀ, ਉਸ ਤੋਂ ਬਾਅਦ ਤੁਹਾਨੂੰ ਕਬੀਲਦਾਰੀ ਚਲਾਉਣ ਦਾ ਹਿਸਾਬ ਵੀ ਆ ਜਾਊਗਾ ਤੇ ਉਦੋਂ ਬਾਅਦ ਤੁਸੀਂ ਭਾਈ ਆਪਦਾ ਕਮਾਇਓ ਤੇ ਖਾਇਓ। ਪਰ ਹਰ ਕਿਸੇ ਦੇ ਹਾਲਾਤ ਉਵੇਂ ਨਹੀਂ ਹੁੰਦੇ। ਤੇ ਮੇਰਾ ਵਲੌਗ ਬਣਾਉਣ ਦਾ ਮਕਸਦ ਵੀ ਇਹ ਹੁੰਦਾ ਵੀ ਜ਼ਿੰਦਗੀ ਸਧਾਰਨ ਵੀ ਹੁੰਦੀ ਹੈ, ਜ਼ਰੂਰੀ ਨਹੀਂ ਆਪਣੀ ਸ਼ੋਸ਼ੇਬਾਜ਼ੀ ਦਿਖਾਈਏ ਆਪਾਂ ਵਲੌਗਾਂ 'ਚ। ਸਧਾਰਨ ਇਨਸਾਨ ਦੀ ਵੀ ਜ਼ਿੰਦਗੀ ਹੁੰਦੀ ਹੈ ਜਿਹੜੀ ਕਿ ਅੱਜ ਕੱਲ੍ਹ ਲੋਕ ਵਿਖਾਉਂਦੇ ਨਹੀਂ ਹੈਗੇ। ਤੇ ਆਪਾਂ ਘੱਟ ਜ਼ਮੀਨਾਂ ਵਾਲੇ ਜ਼ਿਮੀਂਦਾਰ ਹੁੰਨੇ ਆ, ਦੋ ਢਾਈ ਕਿੱਲਿਆਂ ਵਾਲੇ, ਤੇ ਆਪਾਂ ਉਹ ਚਾਂਦੀ ਦਾ ਚਮਚਾ ਮੂੰਹ 'ਚ ਲੈ ਕੇ ਨਹੀਂ ਜੰਮੇ ਹੋਏ ਵੀ ਆਪਾਂ ਨੂੰ ਘਰ ਦੇ ਆ ਜਿਹੜੇ ਉਹ ਵੰਡ ਕੇ ਪੈਸੇ ਦੇਣਗੇ ਵੀ ਭਾਈ ਤੁਸੀਂ ਕਬੀਲਦਾਰੀ ਚਲਾ ਲਓ ਹਨਾ। ਤਾਂ ਆਪਾਂ ਨੂੰ ਵੰਡ ਕੇ ਦਿੱਤਾ ਸੀ ਕਰਜ਼ਾ, ਉਹ ਕਰਜ਼ਾ ਲਾਹਿਆ ਆਪਾਂ। ਵਧੀਆ ਚੀਜ਼ ਆ ਵੀ ਜਿੰਨੀ ਕੁ ਘੱਟ ਜ਼ਮੀਨ ਆ ਹਨਾ, ਉਹਦੇ ਹਿਸਾਬ ਨਾਲ ਕਬੀਲਦਾਰੀ ਬਹੁਤ ਸੋਹਣੀ ਆ, ਕਿਉਂਕਿ ਆਪਾਂ ਚਾਦਰ ਵੇਖ ਕੇ ਹਮੇਸ਼ਾ ਪੈਰ ਪਸਾਰੇ ਨੇ। ਤਾਂ ਆਪਾਂ ਨੂੰ ਉਹ ਜਦੋਂ ਕਰਜ਼ਾ ਵੰਡ ਕੇ ਦਿੱਤਾ ਸੀ, ਕਰਜ਼ਾ ਲਾਹਿਆ ਹਨਾ। ਬਾਕੀ ਇਹ ਚੀਜ਼ ਵੀ ਬਿਲਕੁਲ ਸਹੀ ਆ, ਘਰ ਦੇ ਕਹਿੰਦੇ ਹੁੰਦੇ ਸੀ ਵੀ ਜਦੋਂ ਕਹਿੰਦੇ ਹੁੰਦੇ, ਇਹ ਇੱਕ ਗੱਲਾਂ ਕਹਿਣ ਦੀਆਂ ਹੀ ਆ ਵੀ ਅੱਡ ਭੈਣੇ ਅੱਡ ਨਹੀਂ ਸੁਖਾਲੇ ਰਹਿੰਦੇ ਹੱਡ, ਪਰ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਜਦੋਂ ਆਪਾਂ ਕਰਜ਼ੇ ਕੁਰਜ਼ੇ ਲਾਉਣ ਦੇ ਵਿੱਚ ਅੱਡ ਹੁੰਨੇ ਆ, ਆਪਾਂ ਨੂੰ ਵੈਸੇ ਨਹੀਂ ਕਬੀਲਦਾਰੀ ਚਲਾਉਣ ਦਾ ਹਿਸਾਬ ਆਉਂਦਾ ਹਨਾ। ਤਾਂ ਉਦੋਂ ਬਾਅਦ ਨਾ ਬਾਈ ਸੱਚੀ ਗੱਲ ਆ ਵੀ ਖੁੱਲਣੀ ਨਹੀਂ ਬਣਦੀ। ਇਹ ਗੱਲ ਸੱਚੀ ਹੈ ਵੀ ਜਦੋਂ ਆਪਾਂ ਅੱਡ ਹੋ ਜਾਂਦੇ ਆ, ਕਬੀਲਦਾਰੀ ਵੱਧ ਜਾਂਦੀ ਆ ਹਨਾ, ਬੱਚੇ ਵੱਡੇ ਹੋ ਜਾਂਦੇ ਆ, ਤਾਂ ਸੱਚੀ ਖੁੱਲਣੀ ਨਹੀਂ ਬਣਦੀ। ਆਪਣੀ ਇਸ ਕੰਧ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਤੇ ਇਹ ਐਂ ਆ, ਹਾਲਾਂਕਿ ਆਪਣਾ ਖੇਤ 'ਚ ਘਰ ਆ ਆਪਣੇ, ਜਦੋਂ ਵੀ ਨਾਲ ਬਾਣ ਦੇ ਵਿੱਚ ਝੋਨਾ ਲੱਗਦਾ, ਪਾਣੀ ਪੈਂਦਾ ਖੱਡਾਂ 'ਚ, ਤਾਂ ਹਰ ਵਾਰ ਪੰਜ ਸੱਤ ਸੱਪ ਤਾਂ ਆਪਣੇ ਆਉਂਦੇ ਹੀ ਆਉਂਦੇ ਆ। ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ, ਸਾਡੇ ਆਉਂਦੇ ਹੀ ਆਉਂਦੇ ਆ ਪੰਜ ਸੱਤ ਸੱਪ, ਕਿਉਂਕਿ ਇਹ 'ਚ ਏਡੀਆਂ ਮੋਰੀਆਂ ਨੇ ਹਨਾ, ਆਹ ਤੁਸੀਂ ਵੇਖ ਸਕਦੇ ਹੋ, ਤਾਂ ਇੱਥੋਂ ਦੀ ਸੱਪਾਂ ਨੇ ਆਉਣਾ ਹੀ ਆਉਣਾ ਹੁੰਦਾ ਏ। ਤਾਂ ਮੈਂ ਜਦੋਂ ਸੋਸ਼ਲ ਮੀਡੀਆ ਜੁਆਇਨ ਕੀਤਾ ਸੀ, ਮੈਂ ਇੱਕ ਚੀਜ਼ ਵੇਖੀ ਸੀ, ਮੈਂ ਕਿਹਾ ਜੇ ਸਾਲ ਛੇ ਮਹੀਨਿਆਂ ਦੇ ਵਿੱਚ ਮੇਰੀ ਇਹ ਕੰਧ ਨਿਕਲ ਜੇ ਨਾ, ਮੈਂ ਉਹ ਚੀਜ਼ ਨੂੰ ਸੋਚ ਕੇ ਚੱਲੀ ਸੀ, ਮੈਂ ਕਿਹਾ ਵੀ ਜੇ ਕੰਧ ਨਿਕਲ ਜੇ ਤਾਂ ਮੇਰਾ ਸੋਸ਼ਲ ਮੀਡੀਆ ਤੇ ਆਉਣਾ ਸਫਲ ਹੋ ਜੇ। ਤਾਂ ਮੈਨੂੰ ਉਸ ਇੱਕ ਤੇ ਇੱਕ ਸਾਲ ਦੇ ਵਿੱਚ ਤੁਸੀਂ ਮੈਨੂੰ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ, ਇੰਨੀਆਂ ਕੁ ਮੇਰੀਆਂ ਵੀਡੀਓਜ਼ ਨੂੰ ਪਿਆਰ ਦਿੱਤਾ ਹਨਾ, ਕਿ ਮੈਨੂੰ ਮਤਲਬ ਮੈਂ ਜਦੋਂ ਵੀ ਕਿਤੇ ਜਾਂਦੀ ਹਾਂ, ਜਿਸ ਹਿਸਾਬ ਨਾਲ ਮੈਨੂੰ ਔਰਤਾਂ ਮਿਲਦੀਆਂ ਨੇ, ਮੇਰੀ ਇੱਜ਼ਤ ਕਰਦੀਆਂ ਨੇ, ਮੈਂ ਬਹੁਤ ਬਹੁਤ ਤੁਹਾਡੀ ਸ਼ੁਕਰਗੁਜ਼ਾਰ ਹਾਂ। ਤਾਂ ਤੁਸੀਂ ਇੱਕ ਸਾਲ ਦੇ ਵਿੱਚ ਇੰਨਾ ਕੁ ਪਿਆਰ ਦਿੱਤਾ ਕਿ ਹੁਣ ਆਪਾਂ ਫਾਈਨਲੀ ਬਾਰਾਂ ਤੇਰਾਂ ਸਾਲ ਦੇ ਬਾਅਦ ਆਪਾਂ ਇਸ ਕੰਧ ਨੂੰ ਢਾਉਣ ਜਾ ਰਹੇ ਹਾਂ ਤੇ ਇਸ ਜਗ੍ਹਾ ਆਪਾਂ ਨਵੀਂ ਕੰਧ ਬਣਾ ਕੇ ਬਾਗਲ ਸੋਹਣਾ ਕਰਕੇ ਮਾਰ ਰਹੇ ਹਾਂ ਤੁਹਾਡੀ ਬਦੌਲਤ, ਹਨਾ। ਮੈਂ ਇਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਕਿਉਂਕਿ ਮੈਨੂੰ ਕੁਝ ਕੁ ਭੈਣਾਂ ਕਹਿ ਦਿੰਦੀਆਂ ਨੇ ਕਿ ਭੈਣੇ ਹੋਮ ਟੂਰ ਕਰਾਓ। ਵੀਰੇ ਹੋਮ ਟੂਰ ਦੇ ਵਿੱਚ ਰਸੋਈ ਆ, ਦੋ ਕਮਰੇ ਆ, ਮੂਹਰੇ ਬਰਾਂਡਾ ਹੈਗਾ, ਹੋਮ ਟੂਰ ਖਤਮ ਹੈ, ਹਨਾ। ਜਦੋਂ ਮੈਂ ਹੋਮ ਟੂਰ ਕਰਵਾਉਣ ਵਾਲੀ ਹੋ ਗਈ, ਮੈਂ ਤੁਹਾਨੂੰ ਜ਼ਰੂਰ ਹੋਮ ਟੂਰ ਕਰਵਾਉਂਗੀ, ਪਰ ਫਿਲਹਾਲ ਸ਼ੁਰੂਆਤ ਆ ਤਾਂ ਮੈਂ ਨਿੱਕੀਆਂ ਨਿੱਕੀਆਂ ਆਪਦੀਆਂ ਖੁਸ਼ੀਆਂ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੀ ਰਹੂੰਗੀ, ਹਨਾ। ਫਿਲਹਾਲ ਤਾਂ ਮੈਨੂੰ ਇਹ ਸਭ ਤੋਂ ਜ਼ਿਆਦਾ ਮੇਰੀ ਖੁਸ਼ੀ ਹੈ ਕਿ ਆਪਣੀ ਕੰਧ ਨਿਕਲ ਰਹੀ ਆ ਤੇ ਆਪਾਂ ਬਸ ਨਿਉਆਂ ਨੂੰ ਇੱਕ ਅੱਧੇ ਦਿਨ ਚ ਪੱਟ ਦਾਂਗੇ। ਤੇ ਫਿਲਹਾਲ ਆਪਣਾ ਇੱਥੇ ਘਰ ਦੇ ਨਾਲ ਨਾ ਖਾਲੀ ਥਾਂ ਪਿਆ ਗਾ, ਬਾਰਾਂ ਕੁ ਫੁੱਟ ਥਾਂ ਸੀਗਾ, ਉਹਨੂੰ ਆਪਾਂ ਇਸ ਬਾਗਲ ਦੇ ਨਾਲ ਰਲਾਵਾਂਗੇ। ਇਹਨੂੰ ਪਰੇ ਕਰਕੇ ਕੰਧ ਨੂੰ ਆਪਾਂ ਮਤਲਬ ਬਣਾ ਰਹੇ ਹਾਂ ਵੀ ਉਹ ਥਾਂ ਖਾਲੀ ਪਿਆ, ਛਾਂ ਕਰਕੇ ਉੱਥੇ ਕੁਝ ਉਗਦਾ ਵੀ ਨਹੀਂ ਹੈਗਾ। ਸਬਜ਼ੀਆਂ ਸੁਬਜ਼ੀਆਂ ਬਹੁਤ ਲਾ ਕੇ ਵੇਖੀਆਂ ਨੇ, ਪਰ ਉਹ ਅੱਠੋਂ ਪਹਿਰ ਦੀ ਛਾਂ ਰਹਿੰਦੀ ਹੈ ਨਾ, ਘਰ ਦਾ ਪਰਛਾਵਾਂ ਢਲਦਾ, ਸੂਰਜ ਇਸ ਹਿਸਾਬ ਨਾਲ ਨਿਕਲਦਾ ਕਰਕੇ ਉੱਥੇ ਕੁਝ ਨਹੀਂ ਹੁੰਦਾ। ਇਸ ਕਰਕੇ ਉਹ ਖਾਲੀ ਪਿਆ ਥਾਂ ਤੇ ਐਵੇਂ ਆਪਣੀ ਕੰਧ ਐਵੇਂ ਡਿੱਗੀ ਜਾਂਦੀ ਸੀ, ਨਾਲੋਂ ਮਿੱਟੀ ਢਲੀ ਜਾਂਦੀ ਸੀ, ਹਨਾ। ਤਾਂ ਇਸ ਥਾਂ ਨੂੰ ਆਪਾਂ ਨਾਲ ਰਲਾ ਕੇ ਬਾਗਲ ਵਧਾਵਾਂਗੇ ਵੀ ਤੇ ਬਾਗਲ ਆਪਾਂ ਨਵਾਂ ਵੀ ਮਾਰ ਰਹੇ ਹਾਂ, ਸਿਰਫ ਤੁਹਾਡੇ ਪਿਆਰ ਦੀ ਬਦੌਲਤ, ਤੁਹਾਡੇ ਕਰਕੇ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। ਤੇ ਬਾਕੀ ਇੱਕ ਚੀਜ਼ ਹੋਰ ਹੁੰਦੀ ਆ, ਆਪਾਂ ਨੂੰ ਨਾ ਅਕਸਰ ਇਹ ਲੱਗਦਾ ਹੁੰਦਾ ਕਿ ਯਾਰ ਦੇਖੀ ਉਹਦੀ ਜ਼ਿੰਦਗੀ ਇੰਨੀ ਸੋਹਣੀ ਆ, ਉਹ ਇੰਨਾ ਸੋਹਣਾ ਹੈ। ਮਤਲਬ ਆਪਾਂ ਨਾ ਕਿਸੇ ਨੂੰ ਸੋਹਣੇ ਮਾੜੇ ਦੀ ਕੈਟਾਗਰੀ 'ਚ ਨਹੀਂ ਰੱਖ ਸਕਦੇ। ਇਨਸਾਨ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਬਹੁਤ ਜ਼ਿਆਦਾ ਸੋਹਣੇ, ਇੱਕ ਹੁੰਦੇ ਆ ਸਧਾਰਨ ਦਿਖਣ ਵਾਲੇ। ਪਰ ਇਹ ਆਪਣਾ ਨਾ ਇਨਸਾਨੀ ਸੁਭਾਅ ਹੁੰਦਾ ਹੈ ਵੀ ਆਪਾਂ ਨੂੰ ਦੂਜੇ ਦੀ ਜ਼ਿੰਦਗੀ, ਦੂਜੇ ਦੇ ਕੱਪੜਾ ਲੀੜਾ ਪਾਇਆ, ਦੂਜੇ ਦਾ ਘਰ-ਬਾਰ, ਦੂਜੇ ਦੀ ਜ਼ਿੰਦਗੀ ਆਪਾਂ ਨੂੰ ਬਹੁਤ ਸੋਹਣੀ ਲੱਗਦੀ ਆ, ਪਰ ਐਦਾਂ ਦਾ ਕੁਝ ਨਹੀਂ ਹੁੰਦਾ। ਮੇਰੀ ਨਾ ਮਾਂ ਕਹਿੰਦੀ ਹੁੰਦੀ ਸੀ ਵੀ ਰੂਪ ਰੋਵੇ ਤੇ ਕਰਮ ਧੋਵੇ, ਤੇ ਇਹ ਗੱਲ ਬਿਲਕੁਲ ਸੱਚੀ ਆ। ਇਹ ਗੱਲ ਐਂ ਸੱਚੀ ਆ, ਮੈਂ ਨਾ ਗੁਲਾਬਾਂ ਵਰਗੀਆਂ ਕੁੜੀਆਂ ਨੂੰ ਤਾਂ ਰੁਲਦੇ ਵੇਖਿਆ ਏ, ਤੇ ਜਿਹੜੀਆਂ ਸਧਾਰਨ ਦਿਖਣ ਵਾਲੀਆਂ ਕੁੜੀਆਂ ਹੁੰਦੀਆਂ ਨੇ ਉਹ ਰਾਜ ਕਰਦੀਆਂ ਨੇ ਆਪਦੇ ਘਰੇ। ਤਾਂ ਆਪਾਂ ਨੂੰ ਇਹ ਚੀਜ਼ ਨਾ ਆਪਣੇ ਦਿਮਾਗ ਚੋਂ ਕੱਢਣੀ ਚਾਹੀਦੀ ਆ। ਆਪਣੇ ਕੋਲ ਜਿੰਨਾ ਕੁ ਹੈਗਾ, ਬਾਹਲੇ ਲੋਕ ਉਸ ਚੀਜ਼ ਨੂੰ ਵੀ ਤਰਸਦੇ ਆ। ਤਾਂ ਆਪਾਂ ਜਿੰਨੀ ਛੇਤੀ ਆਪਣੀ ਸੱਚਾਈ ਨੂੰ ਐਕਸੈਪਟ ਕਰਕੇ ਆਪਾਂ ਜ਼ਿੰਦਗੀ ਜਿਵਾਂਗੇ ਨਾ, ਤਾਂ ਬਹੁਤ ਸੌਖੀ ਜ਼ਿੰਦਗੀ ਹੁੰਦੀ ਆ। ਮੈਨੂੰ ਮੈਂ ਇਸ ਚੀਜ਼ ਨੂੰ ਲੈ ਕੇ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਨੂੰ ਸਬਰ ਰੱਬ ਨੇ ਬਹੁਤ ਦਿੱਤਾ ਹੋਇਆ। ਮੈਨੂੰ ਤੁਸੀਂ ਵੇਖਦੇ ਹੋ, ਮੈਨੂੰ ਬੁਟੀਕਾਂ ਵਾਲੀਆਂ ਭੈਣਾਂ ਬਹੁਤ ਜ਼ਿਆਦਾ ਸੂਟ ਭੇਜਦੀਆਂ ਨੇ, ਹਨਾ। ਪਰ ਮੈਂ ਵੀਡੀਓ ਬਣਾ ਰਹੀ ਹਾਂ, ਮੇਰੇ ਘਰੇ ਪਾਉਣ ਵਾਲਾ ਸੂਟ ਪਾਇਆ ਹੋਇਆ ਜਿਹੜਾ ਮੈਂ ਡੇਲੀ ਪਾਉਣੀ ਆ। ਇੱਕ ਦੋ ਥਾਵਾਂ ਤੋਂ ਤਰਪਾਈ ਉਧੜੀ ਹੋਈ ਆ, ਇੱਕ ਦੋ ਥਾਵਾਂ ਤੋਂ ਸ਼ਾਇਦ ਇਹ ਫਟਿਆ ਵੀ ਹੋਊਗਾ, ਤੇ ਆਹ ਮੇਰੀ ਸੌ ਵਾਲੀ ਸੂਤੀ ਚੁੰਨੀ ਆ। ਵੀਡੀਓਜ਼ ਮੈਂ ਇਹਦੇ 'ਚ ਹੀ ਬਣਾਉਣੀ ਆ, ਹਨਾ। ਉਹ ਕਿਉਂ ਬਣਾਉਣੀ ਆ? ਚਲੋ ਠੀਕ ਆ, ਅੱਜ ਆਪਣਾ ਵਧੀਆ ਆਪਣੀ ਇੱਕ ਪਹਿਚਾਣ ਬਣੀ ਆ, ਔਰਤਾਂ ਪਿਆਰ ਕਰਦੀਆਂ ਨੇ, ਉਹ ਪਿਆਰ ਵਜੋਂ ਸੂਟ ਭੇਜਦੀਆਂ ਨੇ, ਹਨਾ। ਜੇ ਮੈਂ ਅੱਜ ਨਿੱਤ ਬਦਲਵਾਂ ਪਾਉਣ ਲੱਗੂੰਗੀ ਤਾਂ ਹਾਲਾਤ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ, ਬੰਦਾ ਕਦੇ ਥੱਬੇ 'ਚ ਤੇ ਕਦੇ ਮੁੱਠੀ 'ਚ, ਹਨਾ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਤਾਂ ਮੈਨੂੰ ਲੱਗਦਾ ਵੀ ਹੋ ਸਕਦਾ ਅੱਜ ਮੈਂ ਸ਼ੌਂਕ ਪਾਲ ਲੈ ਕੇ ਨਿੱਤ ਬਦਲਵਾਂ ਪਾਉਣਾ ਹੈ, ਤਾਂ ਹੋ ਸਕਦਾ ਇਹ ਹਾਲਾਤ ਸਦਾ ਨਾ ਰਹਿਣ, ਤਾਂ ਮੈਨੂੰ ਕਦੇ ਫਿਰ ਤੋਂ ਸਧਾਰਨ ਜ਼ਿੰਦਗੀ, ਮੇਰੀ ਆਮ ਜ਼ਿੰਦਗੀ ਪਹਿਲਾਂ ਵਾਲੀ ਜਿਉਣੀ ਪੈ ਜੇ, ਤਾਂ ਮੈਨੂੰ ਉਸ ਚੀਜ਼ ਦਾ ਅਫਸੋਸ ਨਹੀਂ ਹੋਣਾ ਚਾਹੀਦਾ। ਠੀਕ ਆ, ਉਹ ਮੈਨੂੰ ਪਿਆਰ ਨਾਲ ਦਿੰਦੀਆਂ ਨੇ, ਮੈਂ ਵੀਅਰ ਕਰਦੀ ਹਾਂ, ਵੀਡੀਓ ਬਣਾ ਲੈਂਦੀ ਹਾਂ, ਫਿਰ ਮੈਂ ਉਹਨੂੰ ਸੰਭਾਲ ਦਿੰਦੀ ਹਾਂ।
ਤੇ ਵੀਡੀਓਜ਼ ਮੇਰੀਆਂ ਹਮੇਸ਼ਾ ਹੀ ਸੂਤੀ ਚੁੰਨੀ 'ਚ ਹੁੰਦੀਆਂ, ਉਹ ਤੁਹਾਨੂੰ ਪਤਾ ਹੀ ਆ, ਕਿਉਂਕਿ ਮੈਨੂੰ ਨਾ ਮੈਥੋਂ ਖੇਚਲਾ ਨਹੀਂ ਹੁੰਦੀ। ਮੈਂ ਜਿਵੇਂ ਦੀ ਆਪਦੀ ਜ਼ਿੰਦਗੀ 'ਚ ਰਹਿੰਦੀ ਆ ਤੇ ਮੈਂ ਉਵੇਂ ਦਾ ਹੀ ਤੁਹਾਨੂੰ ਦਿਖਣਾ ਪਸੰਦ ਕਰਦੀ ਆ, ਉਵੇਂ ਦੀਆਂ ਹੀ ਮੈਂ ਵੀਡੀਓ ਪਸੰਦ ਕਰਦੀ ਆ। ਸੱਜ ਸੰਵਰ ਕੇ ਵੀਡੀਓ ਬਣਾਉਣੀ ਮੈਨੂੰ ਖੁਦ ਨੂੰ ਪਸੰਦ ਨਹੀਂ ਹੁੰਦੀ, ਹਨਾ। ਠੀਕ ਆ, ਕਿਸੇ ਪ੍ਰੋਗਰਾਮ ਤੇ ਜਾਂਦੇ ਆ, ਉੱਥੇ ਆਪਾਂ ਨੂੰ ਸਜਣਾ ਸੰਵਰਨਾ ਵੀ ਪੈਂਦਾ, ਇਹ ਇੱਕ ਦੁਨਿਆਵੀ ਚੀਜ਼ ਆ, ਇਹ ਵੀ ਆਪਾਂ ਕਰਦੇ ਆ। ਕੋਈ ਇਹ ਨਹੀਂ ਕਿ ਮੈਂ ਸੰਨਿਆਸ ਹੀ ਲੈ ਰੱਖਿਆ, ਇਹ ਗੱਲ ਨਹੀਂ ਹੁੰਦੀ। ਹਰ ਔਰਤ ਦਾ ਸੁਪਨਾ ਹੁੰਦਾ ਸਜਣਾ ਸੰਵਰਨਾ, ਪਰ ਫਿਲਹਾਲ ਉਹ ਹਾਲਾਤ ਨਹੀਂ ਹੈਗੇ, ਜਾਂ ਆਪਾਂ ਕਹਿ ਲਈਏ ਮੇਰਾ ਉਹ ਸੁਭਾਅ ਆ ਜਿਹੜਾ ਉਹ ਚੇਂਜ ਹੋ ਗਿਆ। ਕੁਛ ਤਾਂ ਕਬੀਲਦਾਰੀ ਕਰਕੇ ਬੱਚੇ ਵੱਡੇ ਹੋ ਗਏ, ਸੌ ਆਪਣੇ ਘਰਾਂ ਦੇ ਆਪਣੇ ਆਪਣੇ ਹਾਲਾਤ ਹੁੰਦੇ ਨੇ, ਹਨਾ। ਤਾਂ ਉਹ ਇੱਕ ਸੁਭਾਅ ਚੋਂ ਹਟ ਹੀ ਗਈ ਉਹ ਚੀਜ਼, ਬਸ ਸਬਰ ਕਹਿ ਲਓ ਜਾਂ ਕਹਿ ਲਓ ਵੀ ਆਦਤ ਹੋ ਗਈ, ਹਨਾ। ਹਾਂਜੀ, ਆ ਮੇਰੇ ਜੁੰਡੇ ਜੇ ਇਗਨੋਰ ਕਰਿਓ, ਕਿਉਂਕਿ ਆਪਾਂ ਕੇਸੀ ਨਹਾਤੇ ਸੀ, ਹਲੇ ਸੁੱਕੇ ਨਹੀਂ ਸੀ, ਤਾਂ ਕਰਕੇ ਬੰਨੇ ਨਹੀਂ ਹੋਏ। ਤੇ ਇਹ ਆਪਣਾ ਜਿਹੜਾ ਦਸ ਬਾਰਾਂ ਫੁੱਟ ਥਾਂ ਗਾ ਆਪਣੇ ਬਾਣ ਦੇ ਨਾਲ ਪਿਆ ਸੀ, ਆ ਘਰ ਦੇ ਨਾਲ ਪਿਆ ਸੀ। ਆਹ ਜਿਹੜਾ ਬਾਣ ਆ ਇੱਥੇ ਕਰਾਹ ਲੱਗਿਆ ਹੋਇਆ, ਇਹ ਇੱਥੋਂ ਭੈਣ ਕਾ ਬਾਣ ਸਟਾਰਟ ਹੋ ਜਾਂਦਾ। ਅਸੀਂ ਦੋ ਸਕੀਆਂ ਭੈਣਾਂ ਇੱਕ ਘਰੀ ਆ, ਵੈਸੇ ਹਾਂ ਅਲੱਗ ਹੋਏ ਵੇ ਆ, ਪਰ ਇੱਥੋਂ ਭੈਣ ਕਾ ਬਾਣ ਸਟਾਰਟ ਹੋ ਜਾਂਦਾ। ਇਹ ਆਪਣੇ ਨਾਲ ਜਗ੍ਹਾ ਪਈ ਆ ਜਿਹੜੀ ਨੂੰ ਆਪਾਂ ਨਾਲ ਰਲਾਉਣਾ ਹੈ, ਡੱਬੀ ਲਿਆ। ਤੇ ਆਪਾਂ ਨੂੰ ਆਰਡਰ ਲੱਗਿਆ ਸੀ ਵੀ ਇੱਥੇ ਜਿਹੜੀ ਵੀ ਆਲਤੂ ਫਾਲਤੂ ਸਮਾਨ ਆ, ਕਿਉਂਕਿ ਇੱਥੇ ਕੱਲ ਨੂੰ ਨਿਉ ਪੱਟਣ ਲੱਗਣਾ, ਇੱਥੇ ਆਲਤੂ ਫਾਲਤੂ ਜਿੰਨਾ ਵੀ ਸਮਾਨ ਆ ਕਹਿੰਦੇ ਵੀ ਉਹਨੂੰ ਸਾਰੇ ਨੂੰ ਇਕੱਠਾ ਕਰਕੇ ਅੱਗ ਲਾ ਦਿਓ। ਤਾਂ ਬਸ ਹੁਣ ਉਹੀ ਇਕੱਠਾ ਕਰਕੇ ਅੱਗ ਲਾਉਣ ਜਾ ਰਹੇ ਹਾਂ ਅੱਜ।
ਇਹ ਜਗ੍ਹਾ ਨਾ ਪਿਛਲੇ ਦਸ ਬਾਰਾਂ ਸਾਲ ਤੋਂ ਖਾਲੀ ਪਈ ਕਰਕੇ ਬਸ ਇੱਥੇ ਜਿਵੇਂ ਆਪਾਂ ਬਰਕੈਨਾ ਵਗੈਰਾ ਛਾਂਗਦੇ ਹੁੰਦੇ ਸੀ ਤੇ ਇੱਥੇ ਉਹਨਾਂ ਦੇ ਟੁਕੜੇ ਵਗੈਰਾ ਜਿਹੇ ਹੀ ਆ, ਹਨਾ, ਛੋਟੇ ਛੋਟੇ ਡੰਡੇ ਜਿਹੇ ਸੀ, ਡੱਕੇ ਡੁੱਕੇ ਜੇ, ਬਾਕੀ ਜਿਹੜੇ ਹਵਾ ਨਾਲ ਉੱਡ ਉੱਡ ਲਿਫਾਫੇ ਵਗੈਰਾ ਆ ਜਾਂਦੇ ਨੇ ਨਾ ਵਾਹਣ 'ਚ ਖਾਲੀ ਪਏ 'ਚ, ਤਾਂ ਕਰਕੇ ਬਸ ਉਹ ਲਿਫਾਫੇ ਲਫੂਫੇ ਸਾਰੇ ਚੁੱਕ ਕੇ ਇੱਕ ਸਾਈਡ ਰੱਖਤੇ ਕਿ ਜਿੰਨੇ ਕੁ ਤਾਂ ਮਤਲਬ ਬਾਲਣ ਦੇ ਕੰਮ ਆ ਗਏ ਆਪਾਂ ਘਰੇ ਲੈ ਜਾਂਗੇ, ਬਾਕੀ ਇੱਥੇ ਰੱਖ ਕੇ ਆਪਾਂ ਅੱਗ ਲਾ ਦਾਂਗੇ। ਤੇ ਅੱਗ ਆਪਾਂ ਲਵਾਈ ਸੀ ਭਾਈ ਪਤੀ ਦੇਵ ਤੋਂ, ਕਿਉਂਕਿ ਮੈਨੂੰ ਡਰ ਲੱਗਦਾ ਸੀ, ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀ ਤੇ ਇੱਕ ਸੇਕ ਤੁਹਾਨੂੰ ਪਤਾ ਇੰਨੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਸੀ। ਤੇ ਉਹਨਾਂ ਨੇ ਫਿਰ ਅੱਗ ਲਗਾਤੀ ਤੇ ਇੰਨੀ ਕੁ ਜ਼ਿਆਦਾ ਗਰਮੀ ਸੀ ਵੀ ਜਿਹੜਾ ਖੱਬਲ ਗਿੱਲਾ ਸੀ ਨਾ ਉਹ ਵੀ ਮੱਚ ਗਿਆ ਤੇ ਜਿਹੜਾ ਸੁੱਕਾ ਸੀ ਉਹ ਤਾਂ ਮੱਚਿਆ ਹੀ ਮੱਚਿਆ ਸੀ। ਮੋੜਿਆਂ ਦੀ ਆਪਾਂ ਉੱਧਰ ਢੇਰੀ ਜਿਹੀ ਲਾਤੀ ਸੀ ਤੇ ਇਹ ਕੰਮ ਆਪਣਾ ਫਿਨਿਸ਼ ਹੋ ਗਿਆ। ਬਹੁਤ ਜਲਦੀ ਆਪਣੀ ਇੱਥੇ ਨਿਉ ਪੱਟਾਂਗੇ ਆਪਾਂ, ਕੰਧ ਦੇੜਾਂਗੇ ਆਹ ਵਾਲੀ, ਕਿਉਂਕਿ ਇਹਦੇ 'ਚ ਜਿਹੜੀਆਂ ਇੱਟਾਂ ਨੇ ਉਹ ਆਲਮੋਸਟ ਨਿਕਲੀਆਂ ਹੀ ਪਈਆਂ, ਸੀਮੈਂਟ ਵਗੈਰਾ ਤਾਂ ਮਿਸਤਰੀ ਕਹਿੰਦਾ ਸੀ ਕਿ ਸਾਰੀਆਂ ਇੱਟਾਂ ਹੀ ਕੰਮ ਆ ਜਾਣਗੀਆਂ, ਵੀ ਆਪਾਂ ਇਹਨਾਂ ਨੂੰ ਘੜ ਘੜ ਕੇ ਜੇ ਕੰਮ ਲੈ ਲਾਂਗੇ ਤਾਂ ਆਪਾਂ।